ਮੇਰੇ ਸਾਰੇ ਦੋਸਤਾਂ, ਦਰਸ਼ਕਾਂ, ਫੇਸਬੁੱਕ ਮਿੱਤਰਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਵੀਰੋ, ਇਹ ਸਾਡਾ ਲੱਕੀ ਢਾਬਾ ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ ਰੋਡ ਤੇ ਕੀਰਤਪੁਰ ਸਾਹਿਬ ਵਿਖੇ ਸਥਿਤ ਹੈ। ਵੀਰੋ, ਲੱਕੀ ਢਾਬੇ ਤੇ ਆਓ, ਮੇਰੇ ਨਾਲ ਜਸ਼ਨ ਮਨਾਓ, ਘਰਵਾਲੀ ਤੋਂ ਖਹਿੜਾ ਛਡਾਓ ਦੀ ਟਿਪ ਫ੍ਰੀ ਮਿਲੇਗੀ। ਬ੍ਰੇਕਫਾਸਟ, ਲੰਚ, ਡਿਨਰ ਸਾਡੇ ਕੋਲ ਕਰੋ, ਇੱਕ ਮੌਕਾ ਜ਼ਰੂਰ ਦਿਓ। ਲੱਕੀ ਢਾਬੇ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਦੇਖੀਂ ਬਾਈ, ਲੱਕੀ ਢਾਬੇ ਤੇ ਆ ਗਏ। ਰੋਕ, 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 ਅੱਗੇ ਨਾ ਲੰਘ ਜੀਂ ਕਿਤੇ।
ਬਾਈ ਜੀ, ਕਿੱਦਾਂ ਦੇ ਲੱਗੇ ਸਾਡੇ ਪਰੌਂਠੇ?
ਬਾਈ, ਕੀ ਕਹਿਣਾ, ਆਨੰਦ ਆ ਗਿਆ, ਇੱਕ ਨਾਲੇ ਤਸੱਲੀ ਕਰਾਤੀ।
ਇਦਾਂ ਦੇ ਘਰੇ ਵੀ ਖਾਧੇ ਕਦੇ ਬਾਈ?
ਬਾਈ, ਜਲੇ ਬੁਝੇ ਜੇ ਇਹੋ ਜਿਹੇ ਸਾੜ ਕੇ ਦੇ ਦਿੰਦੀ ਹੈ, ਜਿਵੇਂ ਬੰਦੇ ਨੂੰ ਸੇਕ ਕੇ ਉਹਦੇ ਅੱਗੇ ਰੱਖ ਦਿੱਤਾ ਹੁੰਦਾ। ਬਾਈ, ਲੱਕੀ ਢਾਬੇ ਤੇ ਆਓ, ਪਰੌਂਠੇ ਖਾਓ, ਘਰਵਾਲੀ ਤੋਂ ਖਹਿੜਾ ਛਡਾਓ। ਬਾਈ, ਗੱਲ ਊਟ ਪਟਾਂਗ ਨਾ ਸਮਝਿਓ, ਸਾਡੇ ਚੈਨਲ ਦਾ ਨਾਂ ਹੈ, ਸਬਸਕ੍ਰਾਈਬ ਕਰ ਲਿਓ। ਇਹਨੂੰ ਕਹਿੰਦੇ ਯਾਰਾਂ ਦਾ ਟਸ਼ਨ, ਇੱਥੇ ਮਨਾਓ ਜਸ਼ਨ। ਲੱਕੀ ਢਾਬਾ, ਲੱਕੀ ਢਾਬਾ, ਲੱਕੀ ਢਾਬਾ, ਕੀਰਤਪੁਰ ਸਾਹਿਬ। Thank you. ਇਹ ਸਾਡਾ ਲੱਕੀ ਢਾਬਾ ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ ਰੋਡ ਤੇ ਕੀਰਤਪੁਰ ਸਾਹਿਬ ਵਿਖੇ ਸਥਿਤ ਹੈ। ਵੀਰੋ, ਲੱਕੀ ਢਾਬੇ ਤੇ ਆਓ, ਖਾਣਾ ਖਾਓ, ਮੇਰੇ ਨਾਲ ਜਸ਼ਨ ਮਨਾਓ, ਘਰਵਾਲੀ ਤੋਂ ਖਹਿੜਾ ਛਡਾਓ, ਟਿਪ ਫ੍ਰੀ ਵਿੱਚ ਮਿਲੇਗੀ। ਵੀਰੋ, ਇੱਕ ਵਾਰ ਜ਼ਰੂਰ ਮੌਕਾ ਦਿਓ, ਲੰਚ ਬ੍ਰੇਕਫਾਸਟ ਆ ਕੇ ਸਾਡੇ ਕੋਲ ਕਰੋ।